ਦੇਖ ਸਕਦੇ ਹੋ ਜੀ, ਇਹ ਰਬੜ ਚੜ੍ਹ ਰਹੀ ਹੈ। ਟਾਇਰ ਕਿੰਨਾ ਚਿਰ ਚੱਲ ਜਾਂਦਾ ਹੈ?
ਜਿਹੜੀ ਇਹ ਰਬੜ ਹੈ ਬਰਾਬਰ ਨਵੇਂ ਦੇ ਟਾਇਰ ਦੇ ਬਰਾਬਰ ਵਾਂਗੂ ਚੱਲੂਗੀ।
ਅੱਛਾ, ਨਵੇਂ ਦੇ ਬਰਾਬਰ ਵਾਂਗੂ ਚੱਲੂ।
ਬਿਲਕੁਲ।
ਜੇ ਇਹਦੇ ਨਾਲ ਦੇ ਨਵੇਂ ਲੈਂਦੇ ਆ?
ਨਵੇਂ ਤਾਂ ਇਹ 35-36 ਹਜ਼ਾਰ ਰੁਪਏ ਦੀ ਰੇਂਜ 'ਚ ਚੱਲਦੇ ਨੇ ਘੱਟੋ ਘੱਟ।
ਦੋਸਤੋ, ਇੱਧਰ ਆ ਗਿਆ ਖਨੌਰੀ ਬਾਰਡਰ, ਜਿੱਥੇ ਮੋਰਚਾ ਲੱਗਿਆ ਹੋਇਆ ਹੈ। ਰਬੜ ਟ੍ਰੇਨਿੰਗ ਕੰਪਨੀ ਰਬੜ ਚਾੜਦਾ ਹੈ, ਰਬੜ ਕੀ ਸਿਰੇ ਹੀ ਲਾਉਂਦਾ ਹੈ। ਤੁਹਾਨੂੰ ਪੂਰਾ ਦਿਖਾਉਂਦੇ ਆ। ਜਿਹੜੀ ਮਸ਼ੀਨ ਨਾਲ ਰਬੜ ਚਾੜਦਾ ਉਹ ਮਸ਼ੀਨ ਜਾਂ ਤਾਂ ਕੇਰਲ ਹੈ, ਬਸ ਦੋ ਜਗ੍ਹਾ ਹੀ ਨੇ ਉਹ ਮਸ਼ੀਨਾਂ। ਉਹ ਮਸ਼ੀਨ ਨਾਲ ਰਬੜ ਚਾੜਦਾ ਟਾਇਰਾਂ ਤੇ। ਦੇਖੋ ਜਦੋਂ ਬਣਦਾ, ਦੇਖੋ ਲੈ, ਕੋਈ ਪਰਖ ਹੀ ਨਹੀਂ ਵੀ ਨਵਾਂ ਕਿ ਪੁਰਾਣਾ ਹੈ। ਛੇਤੀ ਪਰਖ ਹੀ ਨਹੀਂ ਜਾਂਦਾ ਹਨਾ ਬਾਈ। ਇੱਕ ਵਾਰ ਬਾਈ ਲਵੇ ਜ਼ਰੂਰ ਆਇਓ ਯਾਰ। ਦੇਖੋ, ਜਮੇ ਨਵਾਂ ਟਾਇਰ ਬਣਾ ਦਿੰਦੇ ਨੇ। ਦੇਖੋ ਗੁੱਡੀ ਦੇਖ ਲਓ ਪਹਿਲਾਂ ਤਾਂ, ਪੂਰੀ ਪੂਰੀ ਡਬਲ ਗੁੱਡੀ ਹੈ। ਅੱਧੋ ਅੱਧ ਦਾ ਫਰਕ ਗਿਣਿਆ ਤਾਂ ਬਾਈ ਨੇ। ਦੇਖ ਸਕਦੇ ਹੋ ਜੀ, ਇਹ ਰਬੜ ਚੜ੍ਹ ਰਹੀ ਹੈ। ਬਹੁਤ ਜ਼ਿਆਦਾ ਮਿਹਨਤ ਨਾਲ ਯਾਨੀ ਕਿ ਵੀ ਗੱਲਬਾਤ ਕਰਦੇ ਨੇ ਪੂਰੀ। ਕੋਈ ਗਾਰੰਟੀ ਵੀ ਦਿੰਦੇ ਹੋ ਜੇ ਹਿੱਲ ਚੱਲ ਹੋ ਜੇ?
ਘਸਣ ਤੱਕ ਰਬੜ ਉਖੜਨ ਦੀ ਗਾਰੰਟੀ ਹੈ, ਘਸਣ ਤੱਕ।
ਘਸਣ ਤੱਕ ਉਖੜਨ ਦੀ ਗਾਰੰਟੀ।
ਹਾਂ।
ਫਿਰ ਹੋਰ ਤਾਂ ਕੀ ਚਾਹੀਦਾ?
ਘਸਣ ਤੱਕ ਰਬੜ।
ਆ ਦੇਖੋ, ਕਿਹੜਾ ਦੇਖ ਲੂਗਾ ਵੀ ਜੋ ਲੱਕੜ ਨਵੇਂ ਅੱਧ ਮੁੱਲ।
ਹਾਂ।
ਟਾਇਰ ਕੈ ਪੈ ਜਾਂਦੇ ਨੇ ਬਾਈ ਇਹ ਚ? ਪੰਜ ਟਾਇਰ ਪੈ ਜਾਂਦੇ ਨੇ। ਕਿੰਨਾ ਟਾਈਮ ਰਹਿੰਦੇ ਨੇ ਇਹ ਚ? 3.5 ਘੰਟੇ। ਹੁਣ ਦੇਖ ਸਕਦੇ ਹੋ ਦੋਸਤੋ, ਇੱਥੇ ਆਏ ਰਬੜ ਚੜ੍ਹਦੀ ਹੈ, ਬਹੁਤ ਵੱਡਾ। ਆ ਦੇਖਾ ਸਾਰੇ ਗੈਸ ਜੇ ਕਹਿ ਲਈਏ ਵੀ ਇਹਦੇ ਨਾਲ ਪੂਰੀ ਗਰਮੀ ਪ੍ਰੀਖਿਆ ਦੇ ਵਿੱਚੋਂ ਨਿਕਲ ਕੇ ਤਿਆਰ ਹੋਣਗੇ ਟਾਇਰ। ਇਹ ਨਹੀਂ ਵੀ ਰਬੜ ਚਾੜਤੀ, ਉਦੋਂ ਬਾਅਦ ਲਮਕੀ ਜਾਂਦੀ ਆ, ਟੱਕ ਟੱਕ ਕਰੀ ਜਾਂਦੀ ਹੈ, ਉਹ ਚੀਜ਼ ਨਹੀਂ ਹੈਗੀ। ਫਿਰ ਤਾਂ ਨਵੇਂ ਹੀ ਬਣਾ ਦਿੰਦੇ ਹੋ ਟਾਇਰਾਂ ਨੂੰ।
ਉਹਦਾ ਕੀ ਬਣਦਾ? 500 ਰੁਪਏ ਦਾ ਕਬਾੜੀ ਲੈ ਜਾਂਦੇ ਨੇ ਚੱਕ ਕੇ।
ਹੈਂ?
500 ਦਾ ਕਬਾੜੀ ਲੈ ਜਾਂਦੇ ਨੇ ਚੱਕ ਕੇ, ਉਹਦਾ ਤਾਂ ਫਿਰ ਕੀ ਬਣਦਾ?
ਫਿਰ ਰਬੜ ਝੜ ਕੇ ਕਿੰਨੇ ਦਾ ਬਣ ਜਾਂਦਾ ਹੈ? ਕਿੰਨੇ ਦਾ ਜੋੜਾ ਜੇ ਨਵਾਂ ਲੈਂਦੇ ਆ?
ਨਵਾਂ 33.5 ਤੋਂ ਲੈ ਕੇ ਸਟਾਰਟ ਹੈ ਜੀ।
40,000 ਤੱਕ।
40,000 ਤੱਕ।
40,000 ਤੱਕ ਹੈ ਫਿਰ। ਠੀਕ ਹੈ। ਫਿਰ ਇਹ ਬਾਈ ਟਾਇਰ ਕਿੰਨਾ ਚਿਰ ਚੱਲ ਜਾਂਦਾ ਹੈ?
ਜਿਹੜੀ ਇਹ ਰਬੜ ਹੈ ਬਰਾਬਰ ਨਵੇਂ ਦੇ ਟਾਇਰ ਦੇ ਬਰਾਬਰ ਵਾਂਗੂ ਚੱਲੂਗੀ।
ਅੱਛਾ, ਨਵੇਂ ਦੇ ਬਰਾਬਰ ਵਾਂਗੂ ਚੱਲੂ।
19-21 ਦਾ ਫਰਕ ਹੋ ਸਕਦਾ।
19-21 ਦਾ ਤਾਂ ਚਲੋ ਕੋਈ ਉਹ ਨਹੀਂ। ਦੇਖ ਸਕਦੇ ਹੋ ਦੋਸਤੋ, ਖਨੌਰੀ ਖੜੇ ਸੀਗੇ। ਖਨੌਰੀ ਤੋਂ ਜਦੋਂ ਜੀਂਦ ਨੂੰ ਨਰਵਾਣੇ ਨੂੰ ਜਾਂਦੇ ਆ, ਪੁਲ ਉਤਰਨ ਸਾਰ ਪਰਲੀ ਸਾਈਡ, ਨਰਵਾਣੇ ਵਾਲੀ ਸਾਈਡ, ਜੀਂਦ ਵਾਲੀ ਸਾਈਡ ਰਬੜਾਂ ਚਾੜਦੇ ਨੇ ਬਾਈ ਸਤਨਾਮ ਸਿੰਘ। ਕਹਿੰਦਾ ਬਾਈ ਨਵੇਂ ਜਿੰਨੇ ਚੱਲੂਗਾ ਆਪਦਾ ਮੌਕੇ।
ਰਬੜ ਦਾ ਰੇਟ ਆ, 7000 ਦੇ ਟਾਇਰ ਆ, 17-18 ਹਜ਼ਾਰ ਰੁਪਏ ਦੀ ਰੇਟ ਦੀ ਜੋੜੀ ਤਿਆਰ ਹੁੰਦੀ ਹੈ।
17-18 ਹਜ਼ਾਰ ਚ ਜੋੜੀ ਤਿਆਰ ਹੋ ਜਾਂਦੀ ਹੈ।
ਬਿਲਕੁਲ।
ਜੇ ਇਹਦੇ ਨਾਲ ਦੇ ਨਵੇਂ ਲੈਂਦੇ ਆ?
ਨਵੇਂ ਤਾਂ ਇਹ 35-36 ਹਜ਼ਾਰ ਰੁਪਏ ਦੀ ਰੇਂਜ 'ਚ ਚੱਲਦੇ ਨੇ ਘੱਟੋ ਘੱਟ। ਘੱਟੋ ਘੱਟ, ਹਾਂ, ਜਿਹੜੀ ਮੋਟੀ ਗੁੱਡੀ ਦੀ ਜਿਵੇਂ ਇਹ ਜੋੜੀ ਤਿਆਰ ਹੋ ਰਹੀ ਹੈ, 35-36 ਹਜ਼ਾਰ ਰੁਪਏ ਦੀ ਹੈ ਨਵੀਂ।
35? ਜੇ ਨਵੀਂ ਲੈਂਦੇ ਆ 35, 36 ਦੀ, ਇਹ 15 16 ਹੈ, 17 18, ਯਾਨੀ ਕਿ ਅੱਧੋ ਅੱਧ ਦਾ ਫਰਕ ਹੈ।
17 18।
ਰਬੜ ਚੜ੍ਹ ਕੇ ਫੇਰ ਪੈਣੀ ਆ ਉਹ ਚ ਗੈਸ ਚੈਂਬਰ ਚ, ਗੈਸ ਚੈਂਬਰ ਬਣਾਊਗਾ ਇਹਨੂੰ ਜਿਹੜਾ ਬਾਈਆਂ ਨੇ ਸਪੈਸ਼ਲ। ਬਾਈ ਕਹਿੰਦਾ ਜਿਹੜਾ ਕੇਰਲਾ ਚ ਹੀ ਬਣਦਾ ਹੈ। ਅੱਧੋ ਅੱਧ ਦਾ ਫਰਕ ਗਿਣਿਆ ਤਾਂ ਬਾਈ ਨੇ। ਦੇਖ ਸਕਦੇ ਹੋ ਜੀ, ਇਹ ਰਬੜ ਚੜ੍ਹ ਰਹੀ ਹੈ। ਬਹੁਤ ਜ਼ਿਆਦਾ ਮਿਹਨਤ ਨਾਲ ਯਾਨੀ ਕਿ ਵੀ ਗੱਲਬਾਤ ਕਰਦੇ ਨੇ ਪੂਰੀ। ਕੋਈ ਗਾਰੰਟੀ ਵੀ ਦਿੰਦੇ ਹੋ ਜੇ ਹਿੱਲ ਚੱਲ ਹੋ ਜੇ?
10 ਦਿਨ ਤੱਕ ਰਬੜ ਉਖੜਨ ਦੀ ਗਾਰੰਟੀ ਹੈ, ਘਸਣ ਤੱਕ।
ਘਸਣ ਤੱਕ ਉਖੜਨ ਦੀ ਗਾਰੰਟੀ।
ਹਾਂ।
ਫਿਰ ਹੋਰ ਤਾਂ ਕੀ ਚਾਹੀਦਾ ਹੈ?
10 ਦਿਨ ਤੱਕ ਰਬੜ ਨਹੀਂ ਉਖੜੂਗੀ।
ਗੁੱਡੀ ਵੀ ਦੇਖ ਸਕਦੇ ਹੋ। ਆਹ ਦੇਖੋ, ਆ ਵੀ ਚੜ੍ਹੀ ਆ, ਲੈ ਦੇਖੋ ਜਮੇ ਹੀ।
ਨਵੇਂ ਬਣੇ ਵਾਂਗੂ ਬਣਾ ਦੇ।
ਉਹ ਦੇਖੋ ਯਾਰ, ਫਾਇਦਾ ਹੀ ਬਹੁਤ ਵੱਡਾ ਹੈ, ਅੱਧੋ ਅੱਧ ਦਾ ਫਾਇਦਾ। ਦੇਖੋ ਦੇਖੋ ਜਦੋਂ ਬਣਦਾ, ਦੇਖੋ ਲੈ, ਕੋਈ ਪਰਖੇ ਹੀ ਨਹੀਂ ਵੀ ਨਵਾਂ ਕਿ ਪੁਰਾਣਾ ਹੈ। ਛੇਤੀ ਪਰਖੇ ਨਹੀਂ ਜਾਂਦਾ ਹਨਾ ਬਾਈ?
ਨਾ ਜੀ ਨਾ।
ਆਹ ਦੇਖ ਲਓ ਲੈ, ਇੱਕ ਵਾਰ ਬਾਈ ਲਵੇ ਜ਼ਰੂਰ ਆਇਓ ਯਾਰ। ਦੇਖੋ ਜਮੇ ਨਵਾਂ ਟਾਇਰ ਬਣਾ ਦਿੰਦੇ ਨੇ। ਦੇਖੋ ਗੁੱਡੀ ਦੇਖ ਲਓ ਪਹਿਲਾਂ ਤਾਂ, ਪੂਰੀ ਪੂਰੀ ਡਬਲ ਗੁੱਡੀ ਹੈ। ਪਿਕਅਪ ਦਾ 250 ਰੁਪਿਆ, 2700 ਜੋੜੇ ਦਾ, ਇੱਕ ਦਾ 5500 ਜੋੜੇ ਦਾ, 5000 5500।
2700 ਜੀ। ਇੱਕ ਦਾ ਜੀ। ਹਾਂ ਜੀ।
ਆਹ ਦੇਖ ਸਕਦੇ ਹੋ ਵੀ ਹਜੇ ਤਾਂ ਇਹਨਾਂ ਨੇ ਬਣਨਾ, ਹਜੇ ਤਾਂ ਯਾਨੀ ਕਿ ਊਂ ਵੈਸੇ ਹੀ ਹੈ, ਹਜੇ ਤਾਂ ਤਿਆਰ ਹੋ ਕੇ ਨਿਕਲਣਾ ਉਹ ਚੋਂ, ਗੈਸ ਚੈਂਬਰ ਚੋਂ। ਆਹ ਦੇਖੋ, ਆਹ ਚਾੜਦੇ ਤੁਹਾਨੂੰ ਦਿਖਾਇਆ, ਦੇਖੋ ਆਹ ਦੇਖੋ, ਕਿਹੜਾ ਦੇਖ ਲੂਗਾ ਵੀ ਜੋ ਲੱਕੜ ਨਵੇਂ ਅੱਧ ਮੁੱਲ। ਕੈ ਪੈ ਜਾਂਦੇ ਨੇ ਬਾਈ ਇਹ ਚ?
ਪੰਜ ਜੀ।
ਪੰਜ ਟਾਇਰ ਪੈ ਜਾਂਦੇ ਨੇ। ਕਿੰਨਾ ਟਾਈਮ ਰਹਿੰਦੇ ਨੇ ਇਹ ਚ?
3.5 ਘੰਟੇ।
3.5 ਘੰਟੇ। ਹੁਣ ਦੇਖ ਸਕਦੇ ਹੋ ਦੋਸਤੋ, ਇੱਥੇ ਆਏ ਰਬੜ ਚੜ੍ਹਦੀ ਹੈ, ਬਹੁਤ ਵੱਡਾ। ਆ ਦੇਖਾ ਸਾਰੇ ਗੈਸ ਜੇ ਕਹਿ ਲਈਏ ਵੀ ਇਹਦੇ ਨਾਲ ਪੂਰੀ ਗਰਮੀ ਪ੍ਰੀਖਿਆ ਦੇ ਵਿੱਚੋਂ ਨਿਕਲ ਕੇ ਤਿਆਰ ਹੋਣਗੇ ਟਾਇਰ। ਇਹ ਨਹੀਂ ਵੀ ਊਈਂ ਰਬੜ ਚਾੜਤੀ, ਉਦੋਂ ਬਾਅਦ ਲਮਕੀ ਜਾਂਦੀ ਆ, ਟੱਕ ਟੱਕ ਕਰੀ ਜਾਂਦੀ ਹੈ, ਉਹ ਚੀਜ਼ ਨਹੀਂ ਹੈਗੀ।
ਬੜੀ ਪਿੱਛੇ ਰਹਿ ਮੈਨੂੰ ਵੀ ਸ਼ਾਇਦ ਆਪਣੇ ਬੋਰਡ ਦੀ ਫੋਟੋ ਖਿੱਚ।